ਫਰੀਦਕੋਟ ਪੁਲਿਸ ਨੇ ਇੱਕ i20 ਕਾਰ ਉੱਪਰ ਸਵਾਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਿਸ ਪਾਸੋਂ 100 ਗ੍ਰਾਮ ਹੈਰੋਇਨ ਅਤੇ 50 ਗ੍ਰਾਮ ਅਫੀਮ ਪੁਲਿਸ ਨੂੰ ਬਰਾਮਦ ਹੋਈ ਇਹ ਕਾਰਵਾਈ ਕਾਊਂਟਰ ਇੰਟੈਲੀਜੈਂਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਕੀਤੀ ਗਈ ਫਰੀਦਕੋਟ ਪੁਲਿਸ ਦੇ ਦਸਤਾਵੇਜ਼ ਮੁਤਾਬਕ ਇਹ ਵਿਅਕਤੀ ਪੈਕਸੋ ਕੰਪਨੀ ਵੱਲੋਂ ਫਰੀਦਕੋਟ ਦੀ ਕੇਂਦਰੀ ਐ ਮਾਡਰਨ ਜੇਲ੍ਹ ਵਿੱਚ ਤੈਨਾਸੀ ਅਤੇ ਇਹ ਨਸ਼ਾ ਸਪਲਾਈ ਕਰਦਾ ਸੀ ਪੁਲਿਸ ਹੁਣ ਇਸ ਦੇ ਨੈਟਵਰਕ ਨੂੰ ਖੰਗਾਲ ਰਹੀ ਹੈ ਫਰੀਦਕੋਟ ਡੀਐਸਪੀ ਤਰਲੋਚਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਦੀ ਜਾਣਕਾਰੀ ਸਾਂਝਾ ਕੀਤੀ ਇਸ ਵਿਅਕਤੀ ਦੀ ਪਛਾਣ ਮਲਕ ਸਿੰਘ ਵਜੋਂ ਕੀਤੀ ਗਈ ਹੈ ਜਿਹੜਾ ਯੋਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਗਈ ਹੈ ਉਸ ਵੱਲੋਂ ਕੱਲ ਸਾਡੀ ਫਰੀਦਕੋਟ ਪੁਲਿਸ ਨੂੰ ਸਟੈਂਪ ਹੋਵਦੀ ਹੈ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਏਐਸਸੀ ਤੇਜ ਸਿੰਘ ਫਰੀਦਕੋਟ ਤੋਂਡੀ ਰੋਡ ਕੋਲ ਕੋਲ ਨਾਕਾਬੰਦੀ ਕੀਤੀ ਸੀ ਤਾਂ ਕੰਟਰੈਕਟ ਇੰਟੈਲੀਜੈਂਸ ਦੀ ਟੀਮ ਉੱਥੇ ਇਕੱਠੇ ਹੋ ਕੇ ਇੱਕ ਇਨਫੋਰਮੇਸ਼ਨ ਇਕੱਠੀ ਸਾਂਝੀ ਹੁੰਦੀ ਹੈ ਇਹ ਜਿਸ ਦੇ ਵਿੱਚ ਇੱਕ ਮਲਕ ਸਿੰਘ ਵਾਸੀ ਦੀਪ ਸਿੰਘ ਵਾਲਾ ਜੋ ਜੇਲ੍ਹ ਵਿੱਚ ਪੈਸਕੋ ਕੰਪਨੀ ਹੈਗੀ ਪਿਛਲੇ ਦੋ ਸਾਲਾਂ ਤੋਂ ਜੇਲ੍ਹ ਵਿੱਚ ਡਿਊਟੀ ਦੇ ਤਨਖਾਹ ਸੀ ਤਾਂ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਵੀ ਇਹ ਅੱਜ ਜਿਹੜੇ ਕਾਫੀ ਮਾਤਰਾ ਦੇ ਵਿੱਚ ਹੈਰਨ ਲੈ ਕੇ ਜੇਲੋਂ ਜਾ ਰਿਹਾ ਤੇ ਇਸ ਨੂੰ ਜੇ ਮੌਕੇ ਤੇ ਰਾਉਂਡ ਅਪ ਕੀਤਾ ਜਾਂਦਾ ਇਸ ਤੋਂ ਹੈਰਨ ਬ੍ਰੰਦਤ ਹੋ ਸਕਦੀ ਤਾਂ ਜਿਹੜਾ ਜਦੋਂ ਇਸ ਨੂੰ ਰਾਉਂਡ ਅਪ ਕਰਕੇ ਇਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਸ ਤੋਂ 100 ਗ੍ਰਾਮ ਹੈਰਨ 50 ਗ੍ਰਾਮ ਅਫੀਮ ਤੇ ਇੱਕ i20 ਕਾਰ ਜਿਹੜੀ ਇਸ ਤੋਂ ਉੱਥੇ ਮੌਕੇ ਤੇ ਬਰਾਮਦ ਕੀਤੀ ਗਈ ਹੈ ਤੇ ਇਸ ਤੇ ਇਸ ਦੇ ਵਿੱਚ ਇਹ ਦੱਸਣੀ ਚਾਹੋਗੇ ਕਿ ਇਹ ਪਿਛਲੇ 1.5 ਸਾਲਾਂ ਦੇ ਵਿੱਚ ਜੇਲ ਡਿਪਾਰਟਮੈਂਟ ਵਿੱਚ ਬਥੌਰ ਪੈਸਕੋ ਕੰਪਨੀ ਵੱਲੋਂ ਤਾਇਨਾਤ ਹੈ ਤੇ ਜਿਹੜਾ ਇਹ ਇੱਕ ਸਰਵਿਸਮੈਨ ਪਹਿਲਾਂ ਫੋਰਚੂਰ ਰਟਾਇਰ ਹੋ ਕੇ ਦੁਬਾਰਾ ਇੱਕ ਪ੍ਰੈਸਕੋ ਕੰਪਨੀ ਥਰੂ ਜਿਹੜਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀ ਤੇ ਹੁਣ ਇਸ ਨੂੰ ਅੱਜ ਮਾਝੂ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਕਿ ਇਹ ਕਿਸ ਤੋਂ ਹੈਰਨ ਲੈ ਕੇ ਆਇਆ ਸੀ ਕਿ ਅੱਗੇ ਜੇਲ੍ਹ ਦੇ ਵਿੱਚ ਇਹਦਾ ਕੀ ਨੈਟਵਰਕ ਹੈ ਕਿਸ ਦੇ ਕਹਿਣ ਤੇ ਇਹ ਸਪਲਾਈ ਕਰਦਾ ਹੈ ਤੇ ਅੰਦਰ ਕਿਹਨੂੰ ਸਪਲਾਈ ਕਰਦਾ ਤੇ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜੇਲ੍ਹ ਤੋਂ ਲੈ ਕੇ ਆਵਾਂਗੇ ਤੇ ਜਿਹੜੀ ਸਖਤੀ ਨਾਲ ਪੁੱਛਿਸ਼ ਕਰਕੇ ਅਗਲੀ ਕਾਰਵਾਈ ਅਮਰ ਚੰਦ ਕੇਸ ਹੌਂਦੇ ਸੀ ਸਾਰੇ ਜੇਲ੍ਹ ਦੇ ਵਿੱਚ ਇਹ ਇਹ ਕਾਂਸਟੇਬਲ ਸੀ ਇਹ ਜਿਵੇਂ ਪੈਸਕੋ ਕੰਪਨੀ ਵੱਲੋਂ ਇਹਨਾਂ ਨੂੰ ਭਰਤੀ ਕੀਤਾ ਗਿਆ ਹੈ ਪ੍ਰਾਈਵੇਟ ਤੌਰ ਤੇ ਜਿਹੜੀ ਹੁੰਦੀ ਹੈ ਇਹ ਰੈਗੂਲਰ ਪੋਸਟਿੰਗ ਹੁੰਦੀ ਪੈਸਕੋ ਕੰਪਨੀ ਦੇ ਜਿਹੜੇ ਸਿਕਿਉਰਟੀ ਬਤੌਰ ਸਿਕਿਉਰਟੀ ਇਹਨਾਂ ਰੱਖਿਆ ਤੇ ਇਹ ਹੁਣ ਅੱਗੇ ਸਾਡੀ ਇਨਵੈਸਟੀਗੇਸ਼ਨ ਚਾਹੀਏਗਾ ਵੀ ਇਹ ਅੰਦਰ ਕਿਵੇਂ ਸਪਲਾਈ ਕਰਦੇ ਕਿ ਇਹਦੀ ਜੇਲ੍ਹ ਦੇ ਅੰਦਰ ਡਿਊਟੀ ਸੀ ਜਾਂ ਬਾਹਰ ਸੀ ਇਹ ਇਹਨਾਂ ਦੇ ਅੰਦਰ ਕਿਸ ਤਰ੍ਹਾਂ ਇਹ ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਇਸ ਨੂੰ ਪਹਿਲਾਂ ਰਿਪੀਟ ਕਰ ਚੁੱਕਾ ਹੈ ਇਹ ਇੱਕ ਹੁਣ ਇਸ ਨੂੰ ਪੁਛਕਿਛ ਦਾ ਇੱਕ 파ਟ ਹੈ ਤੇ ਰਿਮਾਂਡ ਦਰਾਂ ਨੇ ਤੋਂ ਪੁਛਕਿਛ ਕੀਤੀ ਲਈ ਬਿਲਕੁਲ ਜੇ ਇਹਨੇ ਜੇਲ ਦੇ ਅੰਦਰ ਸਪਲਾਈ ਕਰਨੀ ਨੇਚਰਲ ਵੀ ਉਹ ਅੰਦਰ ਇਹਦਾ ਨੈਟਵਰਕ ਹੋਏਗਾ ਤੇ ਉਹ ਅਸੀਂ ਰਿਮਾਂਡ ਦਰਾਂ ਨੇ ਜਿਹੜਾ ਉਹਨਾਂ ਨੂੰ ਜਿਹੜਾ ਵੀ ਇਹਦਾ ਨੈਟਵਰਕ ਅੰਦਰ ਹੋਏਗਾ ਤੇ ਉਹਨਾਂ ਮੋਬਾਈਲਟ ਕਰਾਂਗੇ ਤੇ ਉਹ ਸਾਰਾ ਨੈਟਵਰਕ ਬ੍ਰੇਕ ਕਰਾਂਗੇ ਅੰਦਰਲਾ ਵੀ ਨੈਟਵਰਕ ਤੇ ਬਾਹਰਲਾ ਵੀ ਜਿਹੜੇ ਬਾਹਰੋਂ ਜਿੱਥੋਂ ਸਪਲਾਈ ਲੈ ਕੇ ਆਉਂਦੇ ਨੇ ਵਿਚਾਰੇ ਲਗਾਤਾਰ ਜਿਹੜੇ ਹੈਗੇ ਆ ਨਸ਼ੀਲਾ ਪਦਾਰਥ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜੇਲ੍ਹ ਦੇ ਵਿੱਚੋਂ ਦੇਖੋ ਜੇਲ੍ਹ ਡਿਪਾਰਟਮੈਂਟ ਉਹ ਲਗਾਤਾਰ ਤਾਂ ਇਹਦੇ ਤੇ ਜੇਲ੍ਹ ਦੇ ਵਿੱਚ ਸਰਚ ਕੀਤੀ ਜਾਂਦੀ ਹੈ ਸਾਡੇ ਜਿਹੜੀ ਸਾਡੀ ਪੁਲਿਸ ਨੂੰ ਨਾਲ ਲੈ ਕੇ ਕਈ ਵਾਰਾਂ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਬਟ ਫਿਰ ਵੀ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਆਪਣੇ ਤਰੀਕੇ ਨਾਲ ਜਿਹੜੇ ਇਹ ਲੋਕ ਹੁੰਦੇ ਨੇ ਜਾਂ ਕੋਈ ਕੈਦੀ ਨੇ ਕੋਈ ਨਾ ਕੋਈ ਅਟੈਂਪਟ ਕਰਦੇ ਨੇ ਕਿਸ ਤਰ੍ਹਾਂ ਦਿਮਾਗ ਲਾਉਂਦੇ ਨੇ ਨਹੀਂ ਕਿਸ ਤਰ੍ਹਾਂ ਸੀ ਇਹਨੂੰ ਅੰਦਰ ਸੰਜਿਸ ਤਰ੍ਹਾਂ ਇਹ ਜਿਹਨੂੰ ਆਪਾਂ ਕਹਿੰਦੇ ਐਮਪਲਾਈਸੀ ਸਾਡੇ ਜਿਹੜੀ ਪੈਸਕੋ ਕੰਪਨੀ ਦਾ ਹੀ ਇਹ ਮੁਲਾਜ਼ਮ ਆਪ ਹੀ ਇਸ ਨੂੰ ਸਪਲਾਈ ਕਰ ਰਿਹਾ ਸੀ ਤੇ ਇਹ ਬੜੀ ਮਾੜੀ ਗੱਲ ਰਹਾ ਨਹੀਂ ਇਕੱਲੇ ਹੀ ਸਭ ਇਹ ਨਾਲ ਬਿਲਕੁਲ ਅ ਨਹੀਂ ਦੇਖੋ ਇਹ ਹੁਣ ਅੱਜ ਇਹਨਾਂ ਨੂੰ ਅਸੀਂ ਪੇਸ਼ ਕਰ ਰਹੇ ਹਾਂ ਪ੍ਰਮਾਣ ਤੇ ਲੈ ਕੇ ਪੁੱਛ ਕੇ ਸ ਕਰਾਂਗੇ ਵੀ ਇਹਦਾ ਪ੍ਰੋਪਰ ਜਿਹੜਾ ਇਹਦਾ ਜਿਹੜਾ ਨੈਟਵਰਕ ਇਹ ਬ੍ਰੇਕ ਕਰਾਂਗੇ ਤੇ ਜਿਹੜਾ ਬੈਕਵਰਡ ਫਾਰਵਰਡ ਜਿਵੇਂ ਕਹਿ ਦਿੰਨੇ ਆ ਜਿਹੜਾ ਇਹਨੇ ਅੰਦਰ ਸਪਲਾਈ ਕਰਨ ਵਾਲੇ ਤੇ ਜਿਹੜੇ ਬਾਹਰੋਂ ਕਿੱਥੋਂ ਸਪਲਾਈ ਹੋਈ ਉਹ ਉਸ ਨੂੰ ਅਸੀਂ ਬ੍ਰੇਕ ਕਰਾਂਗੇ ਚਲੋ ਇਹਦਾ ਕਾਬੂ ਕੀਤਾ ਗਿਆ ਕਿ ਤੋਂ ਕਾਬੂ ਕੀਤਾ ਗਿਆ ਕਿ ਡਿਊਟੀ ਤੇ ਜਾ ਰਹੇ ਸੀ ਕਿ ਆ ਹਾਂ ਬਿਲਕੁਲ ਇਹਨੇ ਉਸ ਟਾਈਮ ਵਰਦੀ ਪਾਈ ਹੋਈ ਸੀ ਜਦੋਂ ਇਹਨੂੰ ਅਧਿਕਾਰ ਤੇ ਆ ਰਿਹਾ ਸੀ ਇਨੂੰ ਡਿਊਟੀ ਡਿਊਟੀ ਤੋਂ ਜਾਂ ਟਾਈਮ ਨੂੰ ਕੈਪੀਟਲ ਠੀਕ ਦੂਜੀ ਗਾ